ਅੰਮ੍ਰਿਤਸਰ ਦੀ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਿੱਚ ਪਿਛਲੇ ਕਾਫੀ ਸਮੇਂ ਤੋਂ ਬਾਅਦ ਸਾਂਝੇ ਤੌਰ ਤੇ ਲੋਹੜੀ ਦਾ ਤਿਉਹਾਰ ਮਨਾਇਆ ਗਿਆ, ਕਿਉਂਕਿ ਗੁਰੂ ਨਾਨਕ ਦੇਵ ਯੂਨੀਵਰਸਿਟੀ ਪਹਿਲੇ ਨੰਬਰ ਤੇ ਆਈ। ਇਸ ਵਾਰ ਇਹ ਟਰੋਫੀ ਜਿੱਤ ਕੇ ਲਿਆਈ ਹੈ ਤੇ ਬੜੇ ਮਾਣ ਵਾਲੀ ਗੱਲ ਹੈ, ਜਿਸ ਤੇ ਚੱਲਦਿਆਂ ਇਸ ਵਾਰ ਯੂਨੀਵਰਸਿਟੀ ਦੇ ਵਿਹੜੇ ਦੇ ਵਿੱਚ ਸਟਾਫ ਦੇ ਵੱਲੋਂ ਸਾਂਝੇ ਤੌਰ ਤੇ ਖੁਸ਼ੀਆਂ ਮਨਾਈਆਂ ਜਾ ਰਹੀਆਂ ਨੇ। ਇਸ ਮੌਕੇ ਯੂਨੀਵਰਸਿਟੀ ਦੇ ਅਧਿਕਾਰੀਆਂ ਨਾਲ ਗੱਲਬਾਤ ਕਰਦਿਆਂ ਉਹਨਾਂ ਦੱਸਿਆ ਹੈ ਕਿ ਯੂਨੀਵਰਸਿਟੀ ਕੈਂਪਸ ਦੇ ਵਿੱਚ ਕਾਫੀ ਸਮੇਂ ਦੇ ਬਾਅਦ ਰੌਣਕਾਂ ਲੋਹੜੀ ਦੀਆਂ ਦੇਖਣ ਨੂੰ ਮਿਲੀਆਂ ਨੇ।
ਯੂਨੀਵਰਸਿਟੀ 'ਚ ਇਸ ਵਾਰ ਕੀ ਖਾਸ ਹੋਇਆ ਜੀ?
ਭਾਈ, ਸਾਡੀ ਯੂਨੀਵਰਸਿਟੀ ਵਿੱਚ ਪੰਜਾਹ ਸਾਲਾਂ ਤੋਂ ਪਹਿਲੀ ਵਾਰੀ, ਪੰਜਾਹ ਪੰਜਾਹ ਸਾਲ ਯੂਨੀਵਰਸਿਟੀ ਨੂੰ ਬਣੀ ਨੂੰ ਹੋਏ ਨੇ, ਪਹਿਲੀ ਵਾਰੀ ਕੋਈ ਤਿਉਹਾਰ ਸਾਂਝੇ ਤੌਰ ਤੇ ਯੂਨੀਵਰਸਿਟੀ ਦੇ ਕੈਂਪਸ ਵਿੱਚ ਮਨਾਇਆ ਜਾ ਰਿਹਾ। ਇਹ ਜਿਹੜੀਆਂ ਖੁਸ਼ੀਆਂ ਨੇ ਪਰਿਵਾਰਕ ਤੌਰ ਤੇ ਯੂਨੀਵਰਸਿਟੀ ਸਾਂਝੀਆਂ ਕਰਦੇ ਪਏ ਆ। ਇਹ ਸਾਡੀ ਯੂਨੀਵਰਸਿਟੀ ਓਵਰਆਲ ਪਹਿਲੇ ਨੰਬਰ ਤੇ ਆਈ ਹੈ। ਉੱਦਾਂ ਜਿਹੜੀਆਂ ਇੰਸਟੀਚਿਊਟਾਂ ਨੇ, ਉਹਦੇ ਵਿੱਚੋਂ ਦੂਜੇ ਨੰਬਰ ਤੇ ਟਾਟਾ ਦਾ ਇੱਕ ਇੰਸਟੀਚਿਊਟ ਹੈਗਾ ਜਿਹੜਾ ਸਾਡੇ ਤੋਂ ਉੱਤੇ ਹੈਗਾ, ਜ਼ੀਰੋ ਪੁਆਇੰਟ ਕੁਛ ਨੰਬਰਾਂ ਨਾਲ ਹੀ ਹੈ। ਪਰ ਇਹ ਜਿਹੜਾ ਖੁਸ਼ੀ ਅੱਜ ਮਨਾਈ ਜਾ ਰਹੀ ਹੈ, ਸਾਨੂੰ ਮੈਂ ਕਰਕੇ ਹੈ। ਇੱਕ ਸਾਡੀ ਯੂਨੀਵਰਸਿਟੀ ਨੇ ਲਗਾਤਾਰ ਚੌਵੀ ਵਾਰ, ਪੰਜਾਹ ਸਾਲਾਂ ਦੇ ਵਿੱਚੋਂ ਚੌਵੀ ਵਾਰ ਸਾਡੀ ਮਾਈਕਾ ਦੀ ਜਿਹੜੀ ਹੈ ਸਪੋਰਟਸ ਦੀ ਇੱਕ ਇੰਡੀਆ ਲੈਵਲ ਦੀ ਟਰੋਫੀ ਹੈ, ਉਹ ਵੀ ਸਾਡੀ ਝੋਲੀ 'ਚ ਪਈ ਹੈ। ਇਹ ਜਿਹੜੀਆਂ ਖੁਸ਼ੀਆਂ ਨੇ, ਉਹ ਅਸੀਂ ਸਾਂਝੀਆਂ ਕਰਦੇ ਪਏ ਹਾਂ।
ਜੀ ਮੈਡਮ, ਕੀ ਨਾਮ ਹੈ ਆਪਣਾ?
ਅ, ਮੇਰਾ ਨਾਮ ਬਲਜੀਤ ਕੌਰ ਹੈ ਜੀ।
ਕਿੱਥੇ ਲੋਹੜੀ ਦਾ ਤਿਉਹਾਰ ਮਨਾਇਆ ਜਾ ਰਿਹਾ?
ਇਹ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਿਹੜੇ ਵਿੱਚ ਅੱਜ ਲੋਹੜੀ ਦੀਆਂ ਖੂਬ ਰੌਣਕਾਂ ਲੱਗੀਆਂ ਹੋਈਆਂ ਨੇ, ਸਾਰੇ ਇੰਜੋਏ ਕਰ ਰਹੇ ਨੇ।
ਕੀ ਕੀ ਪ੍ਰੋਗਰਾਮ ਲਿਖੇ ਗਏ?
ਪ੍ਰੋਗਰਾਮ ਅਸੀਂ ਭੁੱਗਾ ਬਾਲਿਆ ਜੀ, ਅ, ਗਿੱਧਾ ਪਾ ਰਹੇ, ਲੋਹੜੀ ਦੇ ਗੀਤ ਗਾ ਰਹੇ ਆ, ਸਾਰੇ ਮਿਲ ਜੁਲ ਕੇ ਖੂਬ ਆਨੰਦ ਮਾਣ ਰਹੇ ਆ ਇਸ ਤਿਉਹਾਰ ਦਾ ਜੋਸ਼ੋ ਖਰੋਸ਼ ਦੇ ਨਾਲ। ਸਾਰੇ ਸ਼ਮੂਲੀਅਤ ਹੋਈ ਹੈ ਸਾਰੇ ਸਟਾਫ ਦੀ, ਸਾਡੇ ਅਥਾਰਟੀ ਸਾਡੇ ਵਿੱਚ ਹਾਜ਼ਰ ਹੈ, ਪੂਰਾ ਸਹਿਯੋਗ ਹੈ ਉਹਨਾਂ ਦਾ।
ਪੰਜਾਬੀ ਤੁਹਾਨੂੰ ਨੀ ਲੱਗਦਾ ਕਲਚਰ ਲੋਪ ਹੋਈ ਜਾਂਦਾ?
ਬਿਲਕੁਲ ਜੀ, ਬਟ ਸਾਰੇ ਐਫਰਟਸ ਚੱਲ ਰਹੇ ਨੇ। ਅਸੀਂ ਵੀ ਇੱਕ ਛੋਟਾ ਜਿਹਾ ਉਪਰਾਲਾ ਕੀਤਾ ਕਿ ਆਪਣੇ ਸੱਭਿਆਚਾਰ ਦੇ ਨਾਲ ਜੁੜੇ ਰਹੀਏ ਅਤੇ ਉਮੀਦ ਹੈ ਕਿ ਆਉਣ ਵਾਲੀਆਂ ਪੀੜ੍ਹੀਆਂ ਜੁੜੀਆਂ ਰਹਿਣਗੀਆਂ ਇਸ ਵਿਰਸੇ ਦੇ ਨਾਲ। ਜੇ ਅਸੀਂ ਕੋਸ਼ਿਸ਼ ਕਰਾਂਗੇ ਤਾਂ ਕੁਛ ਨਾ ਕੁਛ ਸਿੱਖਦੇ ਆ।
ਕੀ ਕਹਿਣਾ ਚਾਹੋਗੇ ਲੋਕਾਂ ਨੂੰ ਲੋਹੜੀ ਦੇ ਤਿਉਹਾਰ?
ਲੋਹੜੀ ਦੇ ਤਿਉਹਾਰ ਦੇ ਵਿੱਚ ਇਹੀ ਹੈ ਕਿ ਆਪਣਾ ਫੈਮਿਲੀ ਦੇ ਨਾਲ ਇੰਜੋਏ ਕਰੋ, ਪੂਰੇ ਰੀਤੀ ਰਿਵਾਜ ਜੋ ਆਪਣਾ ਕਲਚਰ ਹੈ ਉਹਨੂੰ ਸਾਂਭ ਕੇ ਰੱਖੀਏ। ਜਿਹੜਾ ਅੱਜ ਕੱਲ੍ਹ ਪਤੰਗਬਾਜ਼ੀ ਦਾ ਹੈ, ਉਹ ਚਾਈਨਾ ਡੋਰ ਬਿਲਕੁਲ ਯੂਜ਼ ਨਹੀਂ ਕਰਨੀ ਚਾਹੀਦੀ, ਕਿਉਂਕਿ ਆਪਣੀ ਖੁਸ਼ੀ ਦੇ ਨਾਲ ਆਪਾਂ ਕਿਸੇ ਦਾ ਨੁਕਸਾਨ ਨਾ ਕਰੀਏ। ਇਸ ਚੀਜ਼ ਨੂੰ ਜ਼ਰੂਰ ਧਿਆਨ ਦੇ ਵਿੱਚ ਰੱਖ ਕੇ ਜਿਹੜਾ ਲੋਹੜੀ ਦਾ ਤਿਉਹਾਰ ਮਨਾਉਣਾ ਚਾਹੀਦਾ।
SMZ Punjab ਦੇ ਲਈ ਅੰਮ੍ਰਿਤਸਰ ਤੋਂ ਵਿਕਾਸ ਕੁਮਾਰ ਦੀ ਰਿਪੋਰਟ।